ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਬਗਦਾਦ ਸ਼ਹਿਰ ਤੋਂ ਦੂਰ ਇੱਕ ਪਿੰਡ ਵਿੱਚ ਸ਼ਹਿਰੋਜ਼ ਨਾਮ ਦਾ ਬੁੱਢਾ ਸੌਦਾਗਰ ਰਹਿੰਦਾ ਸੀ। ਉਮਰ ਦੇ ਆਖਰੀ ਪੜਾਅ ਵਿੱਚ ਆ ਕੇ ਉਸਨੇ ਆਪਣਾ ਸਾਰਾ ਕਾਰੋਬਾਰ ਦੋਨੋਂ ਪੁੱਤਰਾਂ ਦੇ ਹਵਾਲੇ ਕਰ ਦਿੱਤਾ। ਸ਼ਹਿਰੋਜ਼ ਦਾ ਵੱਡਾ ਪੁੱਤਰ ਬਿਲਾਲ ਬਹੁਤ ਦੂਰ ਦ੍ਰਿਸ਼ਟੀ ਦਾ ਮਾਲਕ ਸੀ। ਉਹ ਨਾ ਸਿਰਫ ਉੱਚੀ ਸੋਚ ਦਾ ਮਾਲਕ ਸੀ, ਬਲਕਿ ਆਪਣੇ ਉੱਚੇ ਸੁੱਚੇ ਕਿਰਦਾਰ ਦੀ ਵਜ੍ਹਾ ਨਾਲ ਪਿੰਡ ਵਿੱਚ ਇੱਜ਼ਤ ਦੀ ਨਿਗਾਹ ਨਾਲ ਦੇਖਿਆ ਜਾਂਦਾ ਸੀ। ਬਿਲਾਲ ਹਮੇਸ਼ਾ ਕਾਰੋਬਾਰ ਵਿੱਚ ਆਪਣੇ ਆਪ ਤੇ ਜ਼ਿਆਦਾ ਬੋਝ ਪਾਉਂਦਾ ਅਤੇ ਆਪਣੇ ਛੋਟੇ ਭਰਾ ਰਾਸ਼ਿਦ ਨੂੰ ਜ਼ਿਆਦਾ ਜ਼ਿੰਮੇਵਾਰੀਆਂ ਤੋਂ ਬਚਾਉਂਦਾ, ਪਰ ਉਸ ਦੇ ਨਾਲ-ਨਾਲ ਉਹ ਰਾਸ਼ਿਦ ਨੂੰ ਇਹ ਨਸੀਹਤ ਵੀ ਦਿੰਦਾ ਕਿ ਧੰਦੇ ਵਿੱਚ ਇਮਾਨਦਾਰੀ ਸਭ ਤੋਂ ਵੱਡੀ ਦੌਲਤ ਹੈ। ਉਹ ਉਸ ਨੂੰ ਸਿਖਾਉਂਦਾ ਕਿ ਕਾਰੋਬਾਰ ਵਿੱਚ ਸੱਚਾਈ ਅਤੇ ਇਮਾਨਦਾਰੀ ਤੋਂ ਬਿਨਾਂ ਬਰਕਤ ਨਹੀਂ ਆਉਂਦੀ। ਕੁਝ ਸਮੇਂ ਬਾਅਦ ਸ਼ਹਿਰੋਜ਼ ਦੇ ਦਿਲ ਵਿੱਚ ਇੱਕ ਨਵੀਂ ਸੋਚ ਨੇ ਜਨਮ ਲਿਆ। ਉਹ ਅਕਸਰ ਬੈਠ ਕੇ ਇਹ ਸੋਚਦਾ ਕਿ ਕਿਉਂ ਨਾ ਮੈਂ ਆਪਣੇ ਦੋਨੋਂ ਪੁੱਤਰਾਂ ਦਾ ਵਿਆਹ ਕਰ ਦੇਵਾਂ। ਉਹ ਦੋਨੋਂ ਜਵਾਨ ਹੋ ਚੁੱਕੇ ਹਨ, ਵਿਆਹ ਤੋਂ ਬਾਅਦ ਆਪਣੇ ਘਰ ਵਸਾਉਣਗੇ ਤਾਂ ਜ਼ਿੰਦਗੀ ਵਧੀਆ ਨਿਕਲ ਜਾਵੇਗੀ। ਇਹ ਖਿਆਲ ਉਸ ਨੂੰ ਸਕੂਨ ਦਿੰਦਾ ਕਿ ਉਹਨਾਂ ਦੀਆਂ ਖੁਸ਼ੀਆਂ ਨੂੰ ਉਹ ਆਪਣੀਆਂ ਅੱਖਾਂ ਨਾਲ ਦੇਖ ਸਕੇਗਾ, ਪਰ ਜੇ ਉਹ ਦੁਨੀਆ ਤੋਂ ਚਲਿਆ ਗਿਆ ਤਾਂ ਉਸ ਦੇ ਬੇਸਹਾਰਾ ਬੇਟੇ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਗੁਜ਼ਾਰਨਗੇ। ਹਾਲਾਂਕਿ ਉਹ ਜਵਾਨ ਅਤੇ ਖੁਦ ਮੁਖਤਿਆਰ ਸਨ, ਪਰ ਇੱਕ ਬਾਪ ਦੀ ਤਰ੍ਹਾਂ ਇਹ ਖਿਆਲ ਸ਼ਹਿਰੋਜ਼ ਦੇ ਜ਼ਿਹਨ ਵਿੱਚ ਵੀ ਗੂੰਜਣ ਲੱਗਿਆ। ਇਸ ਲਈ ਸ਼ਹਿਰੋਜ਼ ਨੇ ਆਪਣੇ ਪੁੱਤਰਾਂ ਦਾ ਵਿਆਹ ਬਗਦਾਦ ਦੇ ਸ਼ਹਿਰ ਵਿੱਚ ਆਪਣੇ ਇੱਕ ਰਿਸ਼ਤੇਦਾਰ ਦੇ ਘਰੇ ਕਰ ਦਿੱਤਾ। ਵਿਆਹ ਬਹੁਤ ਧੂਮ-ਧਾਮ ਨਾਲ ਹੋਇਆ। ਪਿੰਡ ਦੇ ਲੋਕ ਵੀ ਇਸ ਵਿੱਚ ਸ਼ਾਮਿਲ ਹੋਏ। ਸ਼ਹਿਰੋਜ਼ ਨੂੰ ਐਦਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਕਈ ਸਾਲਾਂ ਬਾਅਦ ਉਸ ਦੇ ਦਿਲ ਨੂੰ ਸਕੂਨ ਮਿਲਿਆ ਹੋਵੇ। ਘਰ ਵਿੱਚ ਨੂੰਹਾਂ ਆਉਣ ਨਾਲ ਖੁਸ਼ੀ ਹੋਰ ਵੀ ਜ਼ਿਆਦਾ ਹੋ ਗਈ। ਸ਼ਹਿਰੋਜ਼ ਆਪਣੀਆਂ ਨੂੰਹਾਂ ਦਾ ਖਾਸ ਖਿਆਲ ਰੱਖਦਾ ਅਤੇ ਆਪਣੇ ਪੋਤੇ-ਪੋਤੀਆਂ ਨੂੰ ਦੇਖਣ ਦੀ ਉਮੀਦ ਤੇ ਦਿਨ ਗੁਜ਼ਾਰਦਾ। ਉਸ ਦੀ ਪਤਨੀ ਬਹੁਤ ਸਮਾਂ ਪਹਿਲਾਂ ਮਰ ਚੁੱਕੀ ਸੀ। ਪਤਨੀ ਦੇ ਗੁਜ਼ਰ ਜਾਣ ਤੋਂ ਬਾਅਦ ਸ਼ਹਿਰੋਜ਼ ਬੱਚਿਆਂ ਦੇ ਸਹਾਰੇ ਹੀ ਜੀ ਰਿਹਾ ਸੀ, ਨਹੀਂ ਤਾਂ ਉਹ ਬਹੁਤ ਜ਼ਿਆਦਾ ਦੁਖੀ ਰਹਿੰਦਾ ਸੀ। ਪਰ ਹੁਣ ਉਸ ਨੂੰ ਐਦਾਂ ਲੱਗ ਰਿਹਾ ਸੀ ਜਿਵੇਂ ਖੁਸ਼ੀਆਂ ਦੁਬਾਰਾ ਵਾਪਸ ਆ ਗਈਆਂ ਹੋਣ। ਪਰ ਕੁਝ ਸਮੇਂ ਬਾਅਦ ਰਾਸ਼ਿਦ, ਜੋ ਪਹਿਲਾਂ ਹੀ ਲਾਪਰਵਾਹ ਅਤੇ ਸਖਤ ਨੇਚਰ ਦਾ ਮਾਲਕ ਸੀ, ਆਪਣੇ ਬਾਪ ਦੇ ਸਾਹਮਣੇ ਆ ਖੜ੍ਹਾ ਹੋਇਆ। ਉਸ ਦੇ ਚਿਹਰੇ ਉੱਪਰ ਬਗਾਵਤ ਦੇ ਹਾਵ ਭਾਵ ਨਜ਼ਰ ਆ ਰਹੇ ਸਨ। ਉਹ ਤੇਜ਼ ਆਵਾਜ਼ ਵਿੱਚ ਬੋਲਿਆ, ਅੱਬਾ, ਮੈਨੂੰ ਕਾਰੋਬਾਰ ਵਿੱਚ ਆਪਣਾ ਅਲੱਗ ਹਿੱਸਾ ਚਾਹੀਦਾ ਹੈ। ਮੈਂ ਵੱਡੇ ਭਰਾ ਬਿਲਾਲ ਨਾਲ ਹੁਣ ਕੰਮ ਨਹੀਂ ਕਰਨਾ ਚਾਹੁੰਦਾ। ਉਹ ਕਮਾਈ ਦਾ ਜ਼ਿਆਦਾ ਹਿੱਸਾ ਆਪਣੇ ਕੋਲ ਹੀ ਰੱਖ ਲੈਂਦਾ ਹੈ ਤੇ ਮੈਨੂੰ ਘੱਟ ਦਿੰਦਾ ਹੈ। ਇਹ ਨਾ ਇਨਸਾਫੀ ਹੈ। ਮੈਂ ਹੁਣ ਹੋਰ ਬਰਦਾਸ਼ਤ ਨਹੀਂ ਕਰ ਸਕਦਾ।
ਰਾਸ਼ਿਦ ਦੀਆਂ ਗੱਲਾਂ ਸੁਣ ਕੇ ਬਾਪ ਦੇ ਦਿਲ ਵਿੱਚ ਵੀ ਹਲਕਾ ਜਿਹਾ ਸ਼ੱਕ ਪੈਦਾ ਹੋਇਆ ਕਿ ਸ਼ਾਇਦ ਰਾਸ਼ਿਦ ਦੀਆਂ ਗੱਲਾਂ ਵਿੱਚ ਕੋਈ ਸੱਚਾਈ ਹੋਵੇ, ਪਰ ਉਹ ਬਿਲਾਲ ਦੇ ਕਿਰਦਾਰ ਤੋਂ ਵੀ ਚੰਗੀ ਤਰ੍ਹਾਂ ਵਾਕਿਫ ਸੀ। ਬਚਪਨ ਤੋਂ ਲੈ ਕੇ ਹੁਣ ਤੱਕ ਬਿਲਾਲ ਨੇ ਨਾ ਕਦੇ ਚੋਰੀ ਕੀਤੀ ਸੀ ਤੇ ਨਾ ਹੀ ਕਦੇ ਝੂਠ ਬੋਲਿਆ ਸੀ। ਉਹ ਹਮੇਸ਼ਾ ਇਮਾਨਦਾਰੀ ਅਤੇ ਸੱਚਾਈ ਨਾਲ ਜ਼ਿੰਦਗੀ ਗੁਜ਼ਾਰਦਾ ਆਇਆ ਸੀ। ਪਰ ਫਿਰ ਵੀ ਸ਼ਹਿਰੋਜ਼ ਨੇ ਰਾਸ਼ਿਦ ਦੀ ਗੱਲ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਤੇ ਇੱਕ ਗਹਿਰੀ ਸੋਚ ਵਿੱਚ ਪੈ ਗਿਆ। ਅਖੀਰਕਾਰ ਉਸਨੇ ਬਿਲਾਲ ਨੂੰ ਆਪਣੇ ਕੋਲ ਬੁਲਾ ਕੇ ਨਿਮਰਤਾ ਨਾਲ ਪੁੱਛਿਆ ਕਿ ਬੇਟਾ, ਮੈਂ ਜਾਣਦਾ ਹਾਂ ਤੂੰ ਹਮੇਸ਼ਾ ਸੱਚਾਈ ਅਤੇ ਇਮਾਨਦਾਰੀ ਦੇ ਰਾਸਤੇ ਤੇ ਚੱਲਦਾ ਆਇਆ ਹੈ ਤੇ ਮੈਨੂੰ ਉਮੀਦ ਹੈ ਕਿ ਕੋਈ ਐਦਾਂ ਦਾ ਮਸਲਾ ਨਹੀਂ ਹੋਵੇਗਾ, ਪਰ ਜੇ ਤੇਰੀ ਰਜ਼ਾਮੰਦੀ ਹੋਵੇ ਤਾਂ ਕਾਰੋਬਾਰ ਦਾ ਬਟਵਾਰਾ ਕਰ ਦੇਣਾ ਬਿਹਤਰ ਹੋਵੇਗਾ, ਤਾਂ ਕਿ ਤੁਸੀਂ ਦੋਨੋਂ ਭਰਾ ਆਪਣੇ ਆਪਣੇ ਹਿੱਸੇ ਨਾਲ ਇੱਕ ਵਧੀਆ ਜ਼ਿੰਦਗੀ ਗੁਜ਼ਾਰ ਸਕੋ। ਇਹ ਕਹਿੰਦੇ ਹੋਏ ਸ਼ਹਿਰੋਜ਼ ਦੇ ਲਹਿਜੇ ਵਿੱਚ ਅਫਸੋਸ ਵੀ ਸੀ ਤੇ ਬੇਬਸੀ ਵੀ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਉਸ ਦੇ ਪੁੱਤਰਾਂ ਦੇ ਦਰਮਿਆਨ ਕੋਈ ਰੰਜਿਸ਼ ਪੈਦਾ ਹੋਵੇ। ਬਿਲਾਲ, ਜੋ ਕਿ ਸਮਝਦਾਰ ਅਤੇ ਨੇਕ ਦਿਲ ਇਨਸਾਨ ਸੀ, ਇਹ ਸੁਣ ਕੇ ਉਦਾਸ ਹੋ ਗਿਆ। ਉਹ ਸੋਚਣ ਲੱਗਿਆ ਕਿ ਜੇ ਉਸ ਦੇ ਪਿਤਾ ਦੇ ਸਾਹਮਣੇ ਕਾਰੋਬਾਰ ਦਾ ਬਟਵਾਰਾ ਹੋ ਗਿਆ ਤਾਂ ਇਸ ਸਦਮੇ ਨਾਲ ਸ਼ਾਇਦ ਅੱਬਾ ਦੁੱਖ ਨਾਲ ਹੀ ਮਰ ਜਾਣਗੇ। ਉਹ ਨਹੀਂ ਚਾਹੁੰਦਾ ਸੀ ਕਿ ਉਸ ਦੇ ਪਿਤਾ ਦੇ ਆਖਰੀ ਦਿਨ ਕਿਸੇ ਪਰੇਸ਼ਾਨੀ ਵਿੱਚ ਗੁਜ਼ਰਨ। ਦੂਸਰੇ ਪਾਸੇ ਬਿਲਾਲ ਇਹ ਜਾਣਦਾ ਸੀ ਕਿ ਰਾਸ਼ਿਦ ਨੂੰ ਕਾਰੋਬਾਰ ਦੇ ਮਾਮਲੇ ਦੀ ਕੋਈ ਖਾਸ ਸਮਝ ਨਹੀਂ ਹੈ। ਜੇ ਉਸ ਨੂੰ ਅਲੱਗ ਕਰ ਦਿੱਤਾ ਗਿਆ ਤਾਂ ਉਹ ਨਾ ਸਮਝੀ ਵਿੱਚ ਸਾਰਾ ਪੈਸਾ ਖਰਾਬ ਵੀ ਕਰ ਸਕਦਾ ਹੈ। ਇਹੀ ਸੋਚ ਦੇ ਕਾਰਨ ਬਿਲਾਲ ਨੇ ਕਾਰੋਬਾਰ ਨੂੰ ਵੰਡਣ ਤੋਂ ਇਨਕਾਰ ਕਰ ਦਿੱਤਾ। ਇਹ ਸੁਣ ਕੇ ਰਾਸ਼ਿਦ ਗੁੱਸੇ ਵਿੱਚ ਆ ਗਿਆ। ਉਸਨੇ ਗੁੱਸੇ ਵਿੱਚ ਬਾਪ ਵੱਲ ਦੇਖਿਆ ਅਤੇ ਤੇਜ਼ ਲਹਿਜੇ ਵਿੱਚ ਕਿਹਾ, ਦੇਖ ਲਿਆ ਅੱਬਾ, ਮੈਂ ਪਹਿਲਾਂ ਹੀ ਕਹਿ ਰਿਹਾ ਸੀ ਕਿ ਇਹ ਬੰਦਾ ਠੱਗ ਹੈ। ਇਹ ਮੈਨੂੰ ਧੋਖਾ ਦੇ ਕੇ ਮੇਰੇ ਹਿੱਸੇ ਦੇ ਪੈਸੇ ਖਾ ਰਿਹਾ ਹੈ ਤੇ ਮੈਨੂੰ ਘੱਟ ਦਿੰਦਾ ਹੈ। ਪਰ ਹੁਣ ਐਦਾਂ ਨਹੀਂ ਹੋਵੇਗਾ। ਮੈਂ ਇਸ ਨਾਲ ਕਾਰੋਬਾਰ ਬਿਲਕੁਲ ਨਹੀਂ ਕਰਾਂਗਾ। ਹੁਣ ਜੋ ਹੋਵੇਗਾ ਅਲੱਗ ਹੋ ਕੇ ਹੀ ਹੋਵੇਗਾ। ਰਾਸ਼ਿਦ ਖੁਦ ਵੀ ਲਾਪਰਵਾਹ ਤੇ ਨਾ ਸਮਝ ਲੜਕਾ ਤਾਂ ਹੈ ਹੀ ਸੀ, ਪਰ ਉਸ ਦੀ ਇਸ ਸੋਚ ਦੇ ਪਿੱਛੇ ਉਸ ਦੀ ਪਤਨੀ ਦਾ ਵੀ ਹੱਥ ਸੀ, ਜੋ ਕਿ ਰਾਸ਼ਿਦ ਦੀ ਘੱਟ ਅਕਲ ਦਾ ਪੂਰਾ ਫਾਇਦਾ ਚੁੱਕਣਾ ਚਾਹੁੰਦੀ ਸੀ। ਪਰ ਜਦੋਂ ਲੜਕਾ ਹੀ ਅਕਲ ਤੋਂ ਪੈਦਲ ਹੋਵੇ ਤਾਂ ਲੜਕੀ ਨੂੰ ਕਸੂਰਵਾਰ ਠਹਿਰਾਉਣਾ ਗਲਤ ਹੈ। ਫਿਰ ਬਿਲਾਲ ਨੇ ਪਹਿਲਾਂ ਤਾਂ ਰਾਸ਼ਿਦ ਨੂੰ ਨਰਮੀ ਨਾਲ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹ ਹੌਲੀ ਦੇਣੇ ਬੋਲਿਆ, ਦੇਖ ਭਰਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਕਾਰੋਬਾਰ ਦਾ ਸਾਰਾ ਹਿਸਾਬ ਕਿਤਾਬ ਲਿਖਿਆ ਹੋਇਆ ਹੈ, ਹਰ ਰਕਮ ਦਰਜ ਹੈ। ਅਗਰ ਸਾਰਾ ਕੁਝ ਸਾਫ਼-ਸਾਫ਼ ਲਿਖਿਆ ਹੋਇਆ ਹੈ ਤਾਂ ਫਿਰ ਮੈਂ ਕਿੱਦਾਂ ਪੈਸੇ ਚੋਰੀ ਕਰ ਸਕਦਾ ਹਾਂ?
ਲੇਕਿਨ ਰਾਸ਼ਿਦ ਆਪਣੀ ਜਿੱਦ ਤੇ ਅੜਿਆ ਰਿਹਾ ਅਤੇ ਬਿਲਾਲ ਦੀ ਗੱਲ ਤੇ ਯਕੀਨ ਕਰਨ ਲਈ ਤਿਆਰ ਹੀ ਨਹੀਂ ਸੀ। ਤਾਂ ਫਿਰ ਬਿਲਾਲ ਨੇ ਕਿਹਾ, ਜੇ ਤੈਨੂੰ ਮੇਰੇ ਤੇ ਸ਼ੱਕ ਹੈ ਤਾਂ ਆਪਣੇ ਨਾਲ ਜੋ ਦੋ ਮਜ਼ਦੂਰ ਕੰਮ ਕਰਦੇ ਹਨ, ਤੂੰ ਜਾ ਕੇ ਉਹਨਾਂ ਨੂੰ ਪੁੱਛ ਲੈ। ਸ਼ਹਿਰੋਜ਼ ਨੇ ਲੰਬਾ ਸਾਹ ਲਿਆ ਅਤੇ ਕਿਹਾ, ਨਹੀਂ, ਘਰ ਦੀ ਗੱਲ ਬਾਹਰ ਲੈ ਕੇ ਜਾਣ ਦੀ ਕੋਈ ਲੋੜ ਨਹੀਂ ਹੈ। ਫਿਰ ਉਸਨੇ ਬਿਲਾਲ ਵੱਲ ਦੇਖਿਆ ਤੇ ਕਿਹਾ, ਬੇਟਾ ਛੱਡੋ ਇਹ ਮਾਮਲਾ, ਬਸ ਕਾਰੋਬਾਰ ਦਾ ਹਿਸਾਬ ਕਰ ਲਓ, ਅੱਧਾ ਹਿੱਸਾ ਤੇਰਾ ਅਤੇ ਅੱਧਾ ਰਾਸ਼ਿਦ ਦਾ। ਜਦੋਂ ਤੱਕ ਮੈਂ ਜਿਉਂਦਾ ਹਾਂ ਮੈਨੂੰ ਬਸ ਐਨੇ ਪੈਸੇ ਦੇ ਦਿਆ ਕਰਿਓ ਕਿ ਮੇਰਾ ਗੁਜ਼ਾਰਾ ਹੋ ਜਾਵੇ, ਬਾਕੀ ਕਮਾਈ ਨਾਲ ਤੁਸੀਂ ਦੋਨੋਂ ਆਪਣੀ ਜ਼ਿੰਦਗੀ ਸਵਾਰੋ। ਸ਼ਹਿਰੋਜ਼ ਦੇ ਇਹ ਅਲਫਾਜ਼ ਬਿਲਾਲ ਦੇ ਦਿਲ ਵਿੱਚ ਤੀਰ ਵਾਂਗ ਲੱਗੇ। ਉਸ ਨੂੰ ਬਹੁਤ ਦੁੱਖ ਹੋਇਆ ਕਿ ਜਿਸ ਬਾਪ ਨੇ ਉਹਨਾਂ ਨੂੰ ਕਾਬਿਲ ਬਣਾਇਆ, ਜੋ ਹਮੇਸ਼ਾ ਉਹਨਾਂ ਦਾ ਪਰਛਾਵਾਂ ਬਣਿਆ ਰਿਹਾ, ਅੱਜ ਉਹਨਾਂ ਦੇ ਹੀ ਸਾਹਮਣੇ ਕਾਰੋਬਾਰ ਨੂੰ ਵੰਡ ਦਿੱਤਾ ਗਿਆ। ਇਹ ਇੱਕ ਐਦਾਂ ਦਾ ਦਰਦ ਸੀ ਜਿਸ ਨੂੰ ਸਿਰਫ ਇੱਕ ਬਾਪ ਹੀ ਸਮਝ ਸਕਦਾ ਸੀ ਅਤੇ ਇਹ ਸਿਰਫ ਰਾਸ਼ਿਦ ਦੀ ਬੇਵਕੂਫੀ ਨਾਲ ਹੋਇਆ। ਬਿਲਾਲ ਨਹੀਂ ਚਾਹੁੰਦਾ ਸੀ ਕਿ ਕੋਈ ਬਟਵਾਰਾ ਹੋਵੇ, ਪਰ ਬਿਲਾਲ ਨੇ ਬਾਪ ਦੀ ਗੱਲ ਮੰਨ ਕੇ ਸਾਰਿਆਂ ਦੇ ਸਾਹਮਣੇ ਕਾਰੋਬਾਰ ਦਾ ਬਟਵਾਰਾ ਕਰ ਦਿੱਤਾ। ਹੁਣ ਦੋਨੋਂ ਭਰਾ ਆਪਣੇ ਆਪਣੇ ਕਾਰੋਬਾਰ ਦੇ ਮਾਲਕ ਬਣੇ। ਬਾਹਰਲੇ ਮੁਲਕਾਂ ਤੋਂ ਕੱਪੜਾ ਤੇ ਮਸਾਲੇ ਵਗੈਰਾ ਲਿਆ ਕੇ ਬਗਦਾਦ ਵਿੱਚ ਵੇਚੇ ਜਾਂਦੇ। ਬਿਲਾਲ ਜਾਣਦਾ ਸੀ ਕਿ ਰਾਸ਼ਿਦ ਦੀ ਫਿਤਰਤ ਲਾਪਰਵਾਹੀ ਦੀ ਹੈ ਤੇ ਉਹ ਕਾਰੋਬਾਰ ਚਲਾਉਣ ਦਾ ਬਿਲਕੁਲ ਵੀ ਹੁਨਰ ਨਹੀਂ ਰੱਖਦਾ। ਉਸ ਨੂੰ ਯਕੀਨ ਸੀ ਕਿ ਰਾਸ਼ਿਦ ਪੈਸੇ ਡੁਬੋ ਦੇਵੇਗਾ, ਪਰ ਉਹ ਕਰ ਵੀ ਕੀ ਸਕਦਾ ਸੀ? ਉਸ ਨੂੰ ਇਹ ਸਭ ਕੁਝ ਸਹਿਣਾ ਹੀ ਪੈਣਾ ਸੀ। ਸਮਾਂ ਗੁਜ਼ਰਦਾ ਗਿਆ। ਦੋਨੋਂ ਭਰਾ ਇੱਕ ਹੀ ਘਰ ਵਿੱਚ ਰਹਿੰਦੇ ਸਨ, ਪਰ ਕਾਰੋਬਾਰ ਅਲੱਗ-ਅਲੱਗ ਸੀ। ਪਹਿਲਾਂ ਜੋ ਦੋ ਮਜ਼ਦੂਰ ਉਹਨਾਂ ਨਾਲ ਕੰਮ ਕਰਦੇ ਸਨ, ਉਹ ਵੀ ਵੰਡੇ ਗਏ, ਇੱਕ ਰਾਸ਼ਿਦ ਨਾਲ ਤੇ ਇੱਕ ਬਿਲਾਲ ਨਾਲ। ਜ਼ਿੰਦਗੀ ਰੱਬ ਦੀ ਮਰਜ਼ੀ ਦੇ ਮੁਤਾਬਿਕ ਚੱਲ ਰਹੀ ਸੀ, ਪਰ ਅੰਦਰ ਹੀ ਅੰਦਰ ਇੱਕ ਤੂਫਾਨ ਵੀ ਉੱਠ ਰਿਹਾ ਸੀ। ਬਿਲਾਲ ਦੀ ਸਮਝ ਅਤੇ ਮਿਹਨਤ ਦੇ ਕਾਰਨ ਉਸ ਦਾ ਕਾਰੋਬਾਰ ਤਰੱਕੀ ਕਰ ਰਿਹਾ ਸੀ, ਜਦੋਂ ਕਿ ਰਾਸ਼ਿਦ ਦੀ ਲਾਪਰਵਾਹੀ ਤੇ ਨਾ ਸਮਝਦਾਰੀ ਨੇ ਉਸ ਨੂੰ ਜਲਦ ਹੀ ਥੱਲੇ ਸੁੱਟਣਾ ਸ਼ੁਰੂ ਕਰ ਦਿੱਤਾ। ਕੁਝ ਹੀ ਮਹੀਨਿਆਂ ਵਿੱਚ ਉਸ ਨੂੰ ਨੁਕਸਾਨ ਹੋਣ ਲੱਗਿਆ ਤੇ ਉਹ ਘਾਟੇ ਵਿੱਚ ਜਾਣ ਲੱਗਿਆ। ਇੱਕ ਦਿਨ ਵੱਡੇ ਭਾਈ ਬਿਲਾਲ ਨੇ ਰਾਸ਼ਿਦ ਨੂੰ ਨਰਮੀ ਨਾਲ ਸਮਝਾਇਆ, ਭਰਾ, ਆਪਣੇ ਕਾਰੋਬਾਰ ਦਾ ਹਰ ਮਹੀਨੇ ਹਿਸਾਬ ਕਰਿਆ ਕਰੋ ਤਾਂ ਕਿ ਤੈਨੂੰ ਕਮਾਈ ਅਤੇ ਨੁਕਸਾਨ ਦਾ ਹਿਸਾਬ ਪਤਾ ਚੱਲਦਾ ਰਹੇ। ਐਦਾਂ ਨਾ ਹੋਵੇ ਕਿ ਤੇਰਾ ਨੁਕਸਾਨ ਹੀ ਹੁੰਦਾ ਰਹੇ ਅਤੇ ਤੈਨੂੰ ਪਤਾ ਹੀ ਨਾ ਚੱਲੇ। ਪਰ ਰਾਸ਼ਿਦ, ਜੋ ਅਕਲ ਤੋਂ ਪੈਦਲ ਸੀ ਅਤੇ ਕਾਰੋਬਾਰ ਦੇ ਮਾਮਲਿਆਂ ਤੋਂ ਵਾਕਿਫ ਨਹੀਂ ਸੀ, ਉਹ ਆਪਣੀ ਜਿੱਦ ਤੇ ਕਾਇਮ ਰਿਹਾ। ਉਸਨੇ ਬਦਤਮੀਜ਼ੀ ਨਾਲ ਜਵਾਬ ਦਿੱਤਾ, ਨਹੀਂ ਭਾਈ, ਮੈਨੂੰ ਸਭ ਕੁਝ ਪਤਾ ਹੈ, ਮੈਂ ਕਮਾਈ ਵਿੱਚ ਹਾਂ ਅਤੇ ਮੈਨੂੰ ਇੱਕ ਇੱਕ ਟਕੇ ਦਾ ਹਿਸਾਬ ਰਹਿੰਦਾ ਹੈ, ਤੂੰ ਫਿਕਰ ਨਾ ਕਰ।
ਸ਼ਹਿਰੋਜ਼ ਅਤੇ ਬਿਲਾਲ ਦੋਨੋਂ ਰਾਸ਼ਿਦ ਦੀ ਲਾਪਰਵਾਹੀ ਤੋਂ ਵਾਕਿਫ ਸਨ। ਉਹ ਜਾਣਦੇ ਸਨ ਕਿ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੋਵੇਗਾ। ਸਮਾਂ ਆਪਣੀ ਚਾਲੇ ਚੱਲਦਾ ਗਿਆ ਅਤੇ ਫਿਰ ਇੱਕ ਦਿਨ ਉਹ ਵੀ ਆ ਗਿਆ ਜਿਸ ਦਾ ਰਾਸ਼ਿਦ ਨੂੰ ਖੌਫ ਸੀ। ਜਦੋਂ ਉਸਨੇ ਕਾਰੋਬਾਰ ਦਾ ਹਿਸਾਬ ਕੀਤਾ ਤਾਂ ਪਤਾ ਚੱਲਿਆ ਕਿ ਉਹ ਕਰਜ਼ੇ ਵਿੱਚ ਡੁੱਬ ਚੁੱਕਿਆ ਹੈ। ਪਰ ਉਸ ਦੇ ਅੰਦਰ ਬਹੁਤ ਗਰੂਰ ਸੀ। ਉਹ ਖੁਦ ਨੂੰ ਹੀ ਤਸੱਲੀ ਦਿੰਦਾ ਰਿਹਾ, ਕੋਈ ਗੱਲ ਨਹੀਂ, ਦੁਕਾਨ ਵਿੱਚ ਹਲੇ ਕਾਫੀ ਸਮਾਨ ਮੌਜੂਦ ਹੈ, ਜਿਵੇਂ ਤਿਵੇਂ ਕਰਕੇ ਕਰਜ਼ ਉਤਰ ਹੀ ਜਾਵੇਗਾ। ਪਰ ਉਹ ਇਹ ਨਹੀਂ ਸਮਝ ਰਿਹਾ ਸੀ ਕਿ ਜੇ ਇਹੀ ਹਾਲ ਰਿਹਾ ਤਾਂ ਜਲਦ ਹੀ ਉਸ ਕੋਲ ਵੇਚਣ ਲਈ ਕੋਈ ਸਮਾਨ ਨਹੀਂ ਬਚੇਗਾ ਤੇ ਉਹ ਲੱਖਪਤੀ ਤੋਂ ਕਰੋੜਪਤੀ ਬਣ ਜਾਵੇਗਾ। ਸਮਾਂ ਗੁਜ਼ਰਦਾ ਗਿਆ। ਹੌਲੀ-ਹੌਲੀ ਰਾਸ਼ਿਦ ਦੀ ਦੁਕਾਨ ਵਿੱਚ ਸਮਾਨ ਘਟਣ ਲੱਗਿਆ। ਉਹ ਜੋ ਕਦੇ ਸ਼ਾਨ ਨਾਲ ਕਹਿੰਦਾ ਸੀ ਕਿ ਸਾਰਾ ਕੁਝ ਉਸ ਦੇ ਹੱਥ ਵਿੱਚ ਹੈ, ਹੁਣ ਹੌਲੀ-ਹੌਲੀ ਹਕੀਕਤ ਦੇ ਕੋਲ ਜਾ ਰਿਹਾ ਸੀ। ਪਿਤਾ ਅਤੇ ਭਰਾ ਬਿਲਾਲ ਦੋਨੋਂ ਰਾਸ਼ਿਦ ਦੇ ਹਾਲਾਤ ਤੋਂ ਜਾਣੂ ਸਨ, ਪਰ ਹਕੀਕਤ ਤੋਂ ਪਰੇ ਗੱਲਾਂ ਸੁਣ ਕੇ ਸੋਚਾਂ ਵਿੱਚ ਪੈ ਜਾਂਦੇ ਕਿ ਸ਼ਾਇਦ ਉਸਨੇ ਕਿਤੇ ਹੋਰ ਜਗ੍ਹਾ ਪੈਸੇ ਲਾ ਰੱਖੇ ਹੋਣ, ਸ਼ਾਇਦ ਉਹ ਕੋਈ ਹੋਰ ਮਨਸੂਬਾ ਬਣਾ ਰਿਹਾ ਹੋਵੇ। ਪਰ ਸੱਚ ਤਾਂ ਜਲਦ ਹੀ ਖੁੱਲ੍ਹ ਕੇ ਸਾਹਮਣੇ ਆਉਣ ਵਾਲਾ ਸੀ। ਕੁਝ ਸਮੇਂ ਬਾਅਦ ਅਖੀਰ ਰਾਸ਼ਿਦ ਕੰਗਾਲ ਹੋ ਗਿਆ। ਇੱਕ ਦਿਨ ਉਹ ਮੋਢਿਆਂ ਤੇ ਪਏ ਬੋਝ ਨਾਲ ਬਾਪ ਕੋਲ ਆਇਆ ਤੇ ਬੇਬਸੀ ਨਾਲ ਕਹਿਣ ਲੱਗਿਆ, ਅੱਬਾ, ਮੈਂ ਲਗਾਤਾਰ ਨੁਕਸਾਨ ਕਿਉਂ ਕਰ ਰਿਹਾ ਹਾਂ? ਮੈਂ ਤਾਂ ਸਾਰਾ ਕੁਝ ਠੀਕ ਹੀ ਕਰਦਾ ਹਾਂ, ਫਿਰ ਵੀ ਮੇਰਾ ਕਾਰੋਬਾਰ ਡੁੱਬ ਗਿਆ ਹੈ ਅਤੇ ਦੇਖੋ, ਬਿਲਾਲ ਦਾ ਕਾਰੋਬਾਰ ਦੁੱਗਣਾ ਹੋ ਗਿਆ ਹੈ। ਅਖੀਰ ਇਸ ਦੀ ਕੀ ਵਜ੍ਹਾ ਹੈ? ਸ਼ਹਿਰੋਜ਼ ਇੱਕ ਸਮਝਦਾਰ ਅਤੇ ਤਜਰਬੇਕਾਰ ਇਨਸਾਨ ਸੀ। ਉਸਨੇ ਰਾਸ਼ਿਦ ਦੀਆਂ ਗੱਲਾਂ ਗੌਰ ਨਾਲ ਸੁਣੀਆਂ, ਪਰ ਕੁਝ ਨਾ ਕਿਹਾ। ਉਹ ਜਾਣਦਾ ਸੀ ਕਿ ਰਾਸ਼ਿਦ ਜ਼ੁਬਾਨੀ ਗੱਲਾਂ ਨਾਲ ਨਹੀਂ ਸਮਝੇਗਾ ਜਦੋਂ ਤੱਕ ਕਿ ਉਸ ਨੂੰ ਅਮਲੀ ਸਬਕ ਨਾ ਦਿੱਤਾ ਜਾਵੇ। ਇਸ ਲਈ ਉਸਨੇ ਇੱਕ ਤਰਕੀਬ ਸੋਚੀ। ਉਸਨੇ ਸ਼ਾਮ ਨੂੰ ਦੋਨੋਂ ਭਰਾ ਬਿਲਾਲ ਅਤੇ ਰਾਸ਼ਿਦ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਬੇਟਾ, ਮੈਂ ਤੁਹਾਡੇ ਦੋਵਾਂ ਨਾਲ ਇੱਕ ਜ਼ਰੂਰੀ ਗੱਲ ਕਰਨੀ ਚਾਹੁੰਦਾ ਹਾਂ, ਪਰ ਇੱਕ ਸ਼ਰਤ ਹੈ ਕਿ ਅੱਜ ਰਾਤ ਤੁਸੀਂ ਦੋਨੋਂ ਮੇਰੇ ਕਮਰੇ ਵਿੱਚ ਗੁਜ਼ਾਰੋਗੇ। ਦੋਨਾਂ ਨੇ ਫੌਰਨ ਹਾਮੀ ਭਰ ਲਈ। ਰਾਤ ਹੋਈ ਤੇ ਸਾਰੇ ਆਪਣੇ ਆਪਣੇ ਬਿਸਤਰਿਆਂ ਤੇ ਲੇਟ ਗਏ। ਜਦੋਂ ਪੂਰੀ ਸ਼ਾਂਤੀ ਹੋ ਗਈ ਅਤੇ ਦੋਨੋਂ ਬੇਟੇ ਪੂਰੀ ਗਹਿਰੀ ਨੀਂਦ ਵਿੱਚ ਚਲੇ ਗਏ ਤਾਂ ਸ਼ਹਿਰੋਜ਼ ਹੌਲੀ ਦੇਣੇ ਉੱਠਿਆ ਤੇ ਦੋਨਾਂ ਦੇ ਪਰਸ ਜੋ ਉਹਨਾਂ ਨੇ ਸਰਹਾਣੇ ਥੱਲੇ ਰੱਖੇ ਸਨ, ਉਹ ਚੁੱਕ ਲਏ। ਦੋਨੋਂ ਪਰਸ ਅਸ਼ਰਫੀਆਂ ਨਾਲ ਭਰੇ ਹੋਏ ਸਨ। ਪਰਸ ਚੋਰੀ ਕਰਕੇ ਉਹ ਦੁਬਾਰਾ ਆਪਣੇ ਬਿਸਤਰੇ ਤੇ ਆ ਗਿਆ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਸਵੇਰ ਹੁੰਦੇ ਹੀ ਤਿੰਨੋਂ ਜਾਗੇ, ਨਮਾਜ਼ ਅਦਾ ਕੀਤੀ ਤੇ ਨਾਸ਼ਤਾ ਕਰਨ ਲੱਗੇ। ਨਾਸ਼ਤਾ ਖਤਮ ਹੋਇਆ ਤਾਂ ਰਾਸ਼ਿਦ ਨੇ ਸਰਹਾਣੇ ਥੱਲੇ ਹੱਥ ਮਾਰਿਆ ਤਾਂ ਉਹ ਚੀਕਣ ਲੱਗਿਆ, ਮੇਰਾ ਪਰਸ ਕਿੱਥੇ ਗਿਆ? ਮੇਰਾ ਪਰਸ ਕਿੱਥੇ ਗਿਆ? ਉਸਨੇ ਪੂਰਾ ਬਿਸਤਰਾ ਉਥਲ-ਪੁਥਲ ਕਰ ਦਿੱਤਾ। ਮੇਰੇ ਪੈਸੇ ਕਿੱਥੇ ਗਏ? ਉਹ ਗੁੱਸੇ ਵਿੱਚ ਚਿੱਲਾਉਣ ਲੱਗਿਆ।
ਫਿਰ ਉਹ ਬਿਲਾਲ ਵੱਲ ਦੇਖ ਕੇ ਕਹਿਣ ਲੱਗਿਆ, ਇਹ ਤੇਰੀ ਹੀ ਹਰਕਤ ਹੈ, ਤੂੰ ਹੀ ਮੇਰਾ ਪਰਸ ਚੋਰੀ ਕੀਤਾ ਹੈ। ਫਿਰ ਉਹ ਸ਼ਹਿਰੋਜ਼ ਦੇ ਵੱਲ ਮੁੜਿਆ ਤੇ ਕਿਹਾ, ਅੱਬਾ, ਤੁਸੀਂ ਹੀ ਸਾਨੂੰ ਇੱਥੇ ਸੌਣ ਲਈ ਕਿਹਾ ਸੀ, ਤੁਸੀਂ ਹੀ ਤਾਂ ਨਹੀਂ ਕਿਤੇ ਮੇਰਾ ਪਰਸ ਚੋਰੀ ਕੀਤਾ। ਤੁਸੀਂ ਦੋਨੋਂ ਹੀ ਮੇਰੇ ਮਾਲ ਦੇ ਪਿੱਛੇ ਪਏ ਹੋਏ ਹੋ। ਜਲਦ ਹੀ ਮੇਰਾ ਪਰਸ ਦਿਓ, ਨਹੀਂ ਤਾਂ ਮੈਂ ਕਾਜੀ ਦੇ ਕੋਲ ਚਲਾ ਜਾਵਾਂਗਾ। ਰਾਸ਼ਿਦ ਦੀਆਂ ਗੱਲਾਂ ਸੁਣ ਕੇ ਸ਼ਹਿਰੋਜ਼ ਬੋਲਿਆ, ਬੇਟਾ, ਜਲਦਬਾਜ਼ੀ ਵਿੱਚ ਇਲਜ਼ਾਮ ਨਾ ਲਾ। ਪਹਿਲਾਂ ਸੋਚ ਕਿ ਜੇ ਤੇਰਾ ਪਰਸ ਗਾਇਬ ਹੋਇਆ ਹੈ ਤਾਂ ਬਿਲਾਲ ਦਾ ਵੀ ਗਾਇਬ ਹੈ, ਕੀ ਉਹ ਤੂੰ ਚੋਰੀ ਕੀਤਾ ਹੈ? ਰਾਸ਼ਿਦ ਨੇ ਨਾਲ ਹੀ ਬਿਲਾਲ ਦੇ ਵੱਲ ਦੇਖਿਆ। ਬਿਲਾਲ ਜੋ ਚੁੱਪਚਾਪ ਬੈਠਾ ਸੀ, ਉਹ ਰਾਸ਼ਿਦ ਦੀਆਂ ਗੱਲਾਂ ਸੁਣਦਾ ਰਿਹਾ, ਪਰ ਆਪਣੇ ਪਰਸ ਦੇ ਬਾਰੇ ਕੁਝ ਨਾ ਕਿਹਾ। ਸ਼ਹਿਰੋਜ਼ ਨੇ ਰਾਸ਼ਿਦ ਨੂੰ ਸਮਝਾਉਣ ਲਈ ਬਿਲਾਲ ਨੂੰ ਪੁੱਛਿਆ, ਬੇਟਾ, ਤੇਰਾ ਵੀ ਤਾਂ ਪਰਸ ਗਾਇਬ ਹੈ, ਤੂੰ ਕਿਉਂ ਨਹੀਂ ਰੌਲਾ ਪਾ ਰਿਹਾ? ਬਿਲਾਲ ਨੇ ਅਦਬ ਨਾਲ ਜਵਾਬ ਦਿੱਤਾ, ਪਿਤਾ ਜੀ, ਸ਼ਾਇਦ ਮੈਂ ਕਿਤੇ ਭੁੱਲ ਆਇਆ ਵਾਂ ਅਤੇ ਜਾਂ ਜੇ ਕਿਸੇ ਨੇ ਲਿਆ ਵੀ ਹੈ ਤਾਂ ਉਹ ਇਸ ਨੂੰ ਘਰ ਵਿੱਚ ਹੀ ਖਰਚ ਕਰੇਗਾ, ਜੋ ਸਾਡੇ ਸਾਰਿਆਂ ਦਾ ਹੀ ਹੈ। ਸ਼ਹਿਰੋਜ਼ ਨੇ ਰਾਸ਼ਿਦ ਦੇ ਵੱਲ ਦੇਖਿਆ ਤੇ ਕਿਹਾ, ਬੇਟਾ, ਇਹੀ ਫਰਕ ਹੈ ਤੇਰੇ ਅਤੇ ਬਿਲਾਲ ਦੇ ਵਿੱਚ। ਉਹ ਨੁਕਸਾਨ ਤੇ ਸਬਰ ਰੱਖਦਾ ਹੈ ਤੇ ਤੂੰ ਇਲਜ਼ਾਮ ਲਗਾਉਂਦਾ ਹੈ। ਉਹ ਮਿਹਨਤ ਵਿੱਚ ਯਕੀਨ ਰੱਖਦਾ ਹੈ ਤੇ ਤੂੰ ਕਿਸਮਤ ਵਿੱਚ। ਬਿਲਾਲ ਦੀ ਇਹੀ ਖੂਬੀ ਉਸ ਨੂੰ ਕਾਮਯਾਬ ਬਣਾ ਰਹੀ ਹੈ ਅਤੇ ਤੇਰੀ ਇਹੀ ਜਲਦਬਾਜ਼ੀ ਤੈਨੂੰ ਨਾ ਕਾਮਯਾਬ ਬਣਾ ਰਹੀ ਹੈ। ਕੁਝ ਦੇਰ ਬਾਅਦ ਜਦੋਂ ਬਾਪ ਨੇ ਦੋਨਾਂ ਦਾ ਰਵੱਈਆ ਦੇਖਿਆ ਤਾਂ ਉਸ ਨੇ ਉਹਨਾਂ ਦੇ ਅਸ਼ਰਫੀਆਂ ਦੇ ਥੈਲੇ ਕੱਢ ਕੇ ਉਹਨਾਂ ਦੇ ਸਾਹਮਣੇ ਰੱਖ ਦਿੱਤੇ। ਰਾਸ਼ਿਦ ਅਤੇ ਬਿਲਾਲ ਦੋਨੋਂ ਸੋਚਾਂ ਵਿੱਚ ਪੈ ਗਏ ਕਿ ਅਖੀਰ ਇਹ ਮਸਲਾ ਕੀ ਹੈ। ਫਿਰ ਬਾਪ ਨੇ ਰਾਸ਼ਿਦ ਦੇ ਵੱਲ ਦੇਖਿਆ ਅਤੇ ਗਹਿਰੀ ਆਵਾਜ਼ ਵਿੱਚ ਕਿਹਾ, ਬੇਟਾ, ਤੂੰ ਬਾਹਰਲੇ ਇਲਾਕਿਆਂ ਤੋਂ ਸਮਾਨ ਲਿਆਉਂਦਾ ਹੈ ਤੇ ਮਿਹਨਤ ਵੀ ਕਰਦਾ ਹੈ, ਪਰ ਨਾ ਕਾਮਯਾਬੀ ਦੀ ਵਜ੍ਹਾ ਇਹ ਹੈ ਕਿ ਤੂੰ ਸਿਰਫ ਥੋੜ੍ਹੀਆਂ ਜਿਹੀਆਂ ਅਸ਼ਰਫੀਆਂ ਲਈ ਆਪਣੇ ਬਾਪ ਅਤੇ ਵੱਡੇ ਭਰਾ ਤੇ ਇਲਜ਼ਾਮ ਲਾਇਆ ਹੈ। ਇਸ ਦਾ ਮਤਲਬ ਇਹ ਹੈ ਕਿ ਤੇਰੇ ਲਈ ਰਿਸ਼ਤਿਆਂ ਤੋਂ ਜ਼ਿਆਦਾ ਦੌਲਤ ਦੀ ਭੁੱਖ ਅਹਿਮ ਹੈ। ਤੇਰੇ ਲਾਲਚ ਅਤੇ ਲਾਪਰਵਾਹੀ ਦਾ ਨਤੀਜਾ ਹੀ ਇਹ ਬਟਵਾਰਾ ਸੀ। ਜੇਕਰ ਤੇਰੇ ਦਿਲ ਵਿੱਚ ਸੱਚਾਈ ਅਤੇ ਭਾਈਚਾਰਾ ਹੁੰਦਾ ਤਾਂ ਤੂੰ ਆਪਣੇ ਭਰਾ ਨਾਲ ਮਿਲ ਕੇ ਅੱਜ ਕਾਰੋਬਾਰ ਨੂੰ ਬਹੁਤ ਅੱਗੇ ਲੈ ਜਾ ਚੁੱਕਿਆ ਹੁੰਦਾ। ਮੈਂ ਤੇਰੇ ਤੋਂ ਸਿਰਫ ਕੁਝ ਪੈਸੇ ਹੀ ਲਏ ਸਨ, ਪਰ ਬਿਲਾਲ ਦੇ ਪਰਸ ਵਿੱਚ ਤੇਰੇ ਨਾਲੋਂ ਕਈ ਗੁਣਾ ਜ਼ਿਆਦਾ ਅਸ਼ਰਫੀਆਂ ਸਨ। ਪਰ ਉਹ ਖਾਮੋਸ਼ ਰਿਹਾ। ਉਸ ਨੂੰ ਪਤਾ ਸੀ ਕਿ ਇਹ ਪੈਸੇ ਜਾਂ ਤਾਂ ਮੈਂ ਲਏ ਹਨ ਤੇ ਜਾਂ ਉਸ ਦੇ ਭਰਾ ਨੇ। ਉਸ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ ਕਿ ਦੌਲਤ ਮੇਰੇ ਕੋਲ ਹੋਵੇ ਜਾਂ ਉਸ ਦੇ ਕੋਲ, ਕਿਉਂਕਿ ਅਖੀਰ ਵਿੱਚ ਇਹ ਸਾਰਾ ਕੁਝ ਇਸ ਘਰ ਦੇ ਲਈ ਹੀ ਤਾਂ ਸੀ। ਬਾਪ ਦੇ ਚੁੱਪ ਹੁੰਦੇ ਹੀ ਬਿਲਾਲ ਨੇ ਨਰਮੀ ਨਾਲ ਕਿਹਾ, ਰਾਸ਼ਿਦ ਭਰਾ, ਅਗਰ ਤੂੰ ਅੱਜ ਤੱਕ ਕਾਰੋਬਾਰ ਵਿੱਚ ਟਿਕਿਆ ਹੋਇਆ ਹੈ ਤਾਂ ਕਦੇ ਸੋਚਿਆ ਹੈ ਕਿ ਇਹ ਕਿਉਂ ਹੈ? ਆਪਣੇ ਕਿਸੇ ਮਜ਼ਦੂਰ ਤੋਂ ਪੁੱਛ ਕਿ ਤੂੰ ਹੁਣ ਤੱਕ ਕਿੱਦਾਂ ਸੰਭਲਿਆ ਹੋਇਆ ਹੈ, ਨਹੀਂ ਤਾਂ ਕਦੋਂ ਦਾ ਤੂੰ ਆਪਣੇ ਹਿੱਸੇ ਦਾ ਘਰ ਵੀ ਵੇਚ ਦਿੱਤਾ ਹੁੰਦਾ।
ਰਾਸ਼ਿਦ ਨੇ ਗੱਲ ਨੂੰ ਜਾਣਨ ਲਈ ਜਲਦੀ ਮਜ਼ਦੂਰ ਨੂੰ ਬੁਲਾਇਆ ਤੇ ਪੁੱਛਿਆ, ਇਹ ਕੀ ਕਹਿ ਰਿਹਾ ਹੈ? ਮਜ਼ਦੂਰ ਬੋਲਿਆ, ਮਾਲਿਕ, ਬਿਲਾਲ ਭਾਈ ਬਿਲਕੁਲ ਸੱਚ ਕਹਿ ਰਿਹਾ ਹੈ। ਜਦੋਂ ਵੀ ਮੈਂ ਸਵੇਰੇ ਦੁਕਾਨ ਖੋਲ੍ਹਦਾ ਤਾਂ ਬਿਲਾਲ ਭਾਈ ਆ ਕੇ ਸਾਰਾ ਹਿਸਾਬ ਕਿਤਾਬ ਦੇਖਦੇ ਅਤੇ ਜੋ ਵੀ ਨੁਕਸਾਨ ਹੁੰਦਾ ਉਹ ਬਿਲਾਲ ਭਾਈ ਖਾਮੋਸ਼ੀ ਨਾਲ ਆਪਣੀ ਜੇਬ ਵਿੱਚੋਂ ਕੱਢ ਕੇ ਮੈਨੂੰ ਦੇ ਦਿੰਦੇ ਅਤੇ ਨਾਲ ਕੁਝ ਮੁਨਾਫੇ ਦੇ ਪੈਸੇ ਵੀ ਦਿੰਦੇ ਅਤੇ ਕਹਿੰਦੇ, ਇਹਨਾਂ ਨੂੰ ਪੈਸਿਆਂ ਵਿੱਚ ਸ਼ਾਮਿਲ ਕਰ ਦਿਓ ਤੇ ਇਹ ਮੁਨਾਫੇ ਦੀਆਂ ਅਸ਼ਰਫੀਆਂ ਨੂੰ ਆਪਣੇ ਕੋਲ ਸਾਂਭ ਕੇ ਰੱਖੋ। ਰਾਸ਼ਿਦ ਨੂੰ ਇਸ ਦੇ ਬਾਰੇ ਬਿਲਕੁਲ ਨਾ ਦੱਸੀਂ ਤਾਂ ਕਿ ਉਹ ਕਾਰੋਬਾਰ ਸਿੱਖਦਾ ਰਹੇ। ਨੁਕਸਾਨ ਤਾਂ ਹੁੰਦਾ ਹੀ ਰਹੇਗਾ, ਪਰ ਚਲੋ ਉਹ ਕੁਝ ਤਾਂ ਸਿੱਖ ਲਵੇਗਾ। ਜਿੰਨਾ ਕਰਜ਼ ਤੁਹਾਡੇ ਤੇ ਚੜ੍ਹਿਆ ਹੋਇਆ ਹੈ, ਉਸ ਤੋਂ ਕਿਤੇ ਜ਼ਿਆਦਾ ਰਕਮ ਬਿਲਾਲ ਭਾਈ ਨੇ ਮੈਨੂੰ ਥੋੜ੍ਹੀ-ਥੋੜ੍ਹੀ ਕਰਕੇ ਦਿੱਤੀ ਹੈ। ਮੈਂ ਇਹ ਪੈਸੇ ਆਪਣੀ ਅਮਾਨਤ ਸਮਝ ਕੇ ਰੱਖੇ ਹਨ। ਜੇ ਤੁਸੀਂ ਕਹੋ ਤਾਂ ਮੈਂ ਇਹ ਪੈਸੇ ਤੁਹਾਨੂੰ ਹੁਣੇ ਹੀ ਵਾਪਸ ਕਰ ਦਿੰਦਾ ਹਾਂ। ਰਾਸ਼ਿਦ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ ਤੇ ਉਹ ਰੋਂਦੇ-ਰੋਂਦੇ ਬਾਪ ਅਤੇ ਭਾਈ ਦੇ ਗਲੇ ਲੱਗ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਜੇ ਉਹ ਦੋਨੋਂ ਨਾ ਹੁੰਦੇ ਤਾਂ ਅੱਜ ਉਹ ਕਿਸੇ ਕੰਮ ਦਾ ਨਾ ਰਹਿੰਦਾ। ਫਿਰ ਉਸਨੇ ਨਿਮਰਤਾ ਨਾਲ ਕਿਹਾ, ਭਰਾ, ਮੈਂ ਹੁਣ ਤੁਹਾਡੇ ਨਾਲ ਕੰਮ ਕਰਾਂਗਾ। ਤੁਸੀਂ ਜੋ ਕਹੋਗੇ ਮੈਂ ਉਹੀ ਕਰੂੰਗਾ। ਮੈਂ ਵਾਕਿਆ ਹੀ ਨਾ ਸਮਝ ਸੀ, ਮੈਨੂੰ ਤੁਹਾਡੇ ਅਤੇ ਅੱਬਾ ਜਾਨ ਤੇ ਭਰੋਸਾ ਕਰਨਾ ਚਾਹੀਦਾ ਸੀ। ਬਿਲਾਲ ਨੇ ਹੱਸਦੇ ਹੋਏ ਉਸ ਨੂੰ ਗਲੇ ਨਾਲ ਲਾ ਲਿਆ। ਇਸ ਤਰ੍ਹਾਂ ਦੋਨੋਂ ਭਰਾ ਕਾਰੋਬਾਰ ਵਿੱਚ ਜੁਟ ਗਏ ਤੇ ਬਾਪ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਦੋਸਤੋ, ਸਾਡੀ ਜ਼ਿੰਦਗੀ ਵਿੱਚ ਬਾਪ ਅਤੇ ਭਰਾ ਦਾ ਬਹੁਤ ਵੱਡਾ ਕਿਰਦਾਰ ਹੁੰਦਾ ਹੈ। ਇਹ ਰਿਸ਼ਤੇ ਬੇਮਿਸਾਲ ਹੁੰਦੇ ਹਨ, ਪਰ ਅਫਸੋਸ ਅੱਜਕੱਲ੍ਹ ਲੋਕ ਇਹ ਰਿਸ਼ਤੇ ਕੁਝ ਪੈਸਿਆਂ ਦੀ ਖਾਤਰ ਤੋੜ ਦਿੰਦੇ ਹਨ, ਜਿਸ ਦਾ ਨਤੀਜਾ ਬਾਅਦ ਵਿੱਚ ਬਹੁਤ ਬੁਰਾ ਹੁੰਦਾ ਹੈ। ਯਾਦ ਰੱਖੋ, ਕਿਸੇ ਵੀ ਕੰਮ ਵਿੱਚ, ਚਾਹੇ ਉਹ ਆਪਣਾ ਹੋਵੇ ਚਾਹੇ ਕਿਸੇ ਦਾ, ਇਮਾਨਦਾਰੀ ਅਤੇ ਨੇਕ ਨੀਅਤ ਨੂੰ ਕਦੇ ਨਹੀਂ ਛੱਡਣਾ ਚਾਹੀਦਾ, ਕਿਉਂਕਿ ਕਾਮਯਾਬੀ ਸਿਰਫ ਮਿਹਨਤ ਨਾਲ ਨਹੀਂ ਬਲਕਿ ਰੱਬ ਦੀ ਰਹਿਮਤ, ਮਾਂ-ਬਾਪ ਦੀਆਂ ਦੁਆਵਾਂ ਤੇ ਗਰੀਬਾਂ ਦੀ ਮਦਦ ਨਾਲ ਮਿਲਦੀ ਹੈ। ਜੇ ਮਿਹਨਤ ਹੀ ਸਭ ਕੁਝ ਹੁੰਦੀ ਤਾਂ ਮਜ਼ਦੂਰ ਸਭ ਤੋਂ ਜ਼ਿਆਦਾ ਅਮੀਰ ਹੁੰਦਾ। ਦੋਸਤੋ, ਸਾਨੂੰ ਉਮੀਦ ਹੈ ਕਿ ਤੁਸੀਂ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਿਆ ਹੋਵੇਗਾ। ਸਾਡੇ ਚੈਨਲ ਉੱਪਰ ਹਰ ਇੱਕ ਕਹਾਣੀ ਵਿੱਚ ਇੱਕ ਗਹਿਰਾ ਸਬਕ ਲੁਕਿਆ ਹੁੰਦਾ ਹੈ। ਜੇਕਰ ਤੁਸੀਂ ਹਲੇ ਤੱਕ ਸਾਡੀਆਂ ਹੋਰ ਵੀਡੀਓਜ਼ ਨਹੀਂ ਦੇਖੀਆਂ ਤਾਂ ਇੱਕ ਵਾਰ ਜ਼ਰੂਰ ਦੇਖਿਓ। ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਦੋਸਤੋ, ਤੁਹਾਨੂੰ ਜੇਕਰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।